ਜ਼ਿਲ੍ਹਾ ਸ਼੍ਰੀ ਮੁਕਸਰ ਸਾਹਿਬ ਪੁਲਿਸ ਮੁਖੀ ਸ਼੍ਰੀ ਤੁਸ਼ਾਰ ਗੁਪਤਾ ਆਈਪੀਐਸ ਦੀ ਅਗਵਾਈ ਹੇਠ ਸੀਆਈ ਸਟਾਫ ਦੇ ਅਫਸਰ ਬਣ ਕੇ ਫਿਰੋਤੀ ਮੰਗਣ ਵਾਲੇ ਪੰਜ ਵਿਅਕਤੀਆਂ ਦੇ ਗਿਰੋਹ ਦਾ ਪਰਦਾਫਾਸ਼ ਸਾਡੇ ਸੀਆਈ ਸਟਾਫ ਸੀਆਈ 1 ਇੰਸਪੈਕਟਰ ਜਿਹਨਾਂ ਨੇ ਬਹੁਤ ਚੰਗਾ ਕੰਮ ਕੀਤਾ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕੁਝ ਬੰਦੇ ਹੈਗੇ ਉਹ ਇਹ ਕਹਿ ਰਹੇ ਹਨ ਕਿ ਅਸੀਂ ਸੀਆਈ ਦੇ ਮੁਲਾਜ਼ਮ ਹੈਗੇ ਤੇ ਉਹ ਵੱਖ-ਵੱਖ ਬੰਦਿਆਂ ਤੋਂ ਪੈਸੇ ਮੰਗਦੇ ਸੀ ਇਸ ਗੱਲ ਦੀ ਪੁਸ਼ਟੀ ਕੀਤੀ ਗਈ ਜਦੋਂ ਗੱਦੀ ਗਈ ਕਿ ਸਾਨੂੰ ਇਹ ਗੱਲ سامنے ਆਈ ਕਿ ਗੱਦੀ ਸਾਡੇ ਮਲਾਲੀ ਨੇ ਤੇ ਫਿਰ ਇਹਨਾਂ ਬੰਦਿਆਂ ਤੇ ਲਾਇਆ ਗਿਆ Trap ਲਾਲ ਤੋਂ ਵਰ ਜੋ ਇਹਨਾਂ ਦਾ ਮੇਨ ਪਿੰਨ ਹੈਗਾ ਜਿਹਦਾ ਨਾਮ ਹੈਗਾ ਸੁਖਵਿੰਦਰ ਸਿੰਘ ਉਰਫ ਬਿੱਲਾ ਜਿਹਨੇ ਕਾਫੀ ਗੰਦ ਪਾਇਆ ਹੋਇਆ ਮਲੇ ਦੇ ਵਿੱਚ ਇਹਨੂੰ ਪਹਿਲੇ ਕਾਬੂ ਕੀਤਾ ਗਿਆ ਇਹ ਸੀਗਾ ਮਾਸਟਰਮਾਈਂਡ ਸਾਰੇ ਕੇ ਸਾਰੇ ਪਲਾਨ ਇਹਦੀ ਪੁੱਛਗਿੱਛ ਤੇ ਬਾਕੀ ਬੰਦੇ ਜੀ ਜੋ ਸਾਨੂੰ ਇਨਫੋਰਮੇਸ਼ਨ ਇਕੱਠੀ ਹੋਈ ਉਹਨਾਂ ਤੋਂ ਅਸੀਂ 4 ਬੰਦੇ ਹੋਰ ਕਾਬੂ ਕੀਤੇ ਇੱਕ ਗੁਰਪ੍ਰੀਤ ਇੱਕ ਗगनਿਕ ਵਿਕਰਮ ਤੇ ਇੱਕ ਹਰਮਨ ਇਹ ਜ ਕੈਨ ਵਾਲੀ ਗੱਡੀ ਕਿ ਸਾਰੇ ਕੇ ਸਾਰੇ ਨਸ਼ੇ ਤੇ ਆਦੀ ਹੈਗੀ ਤੇ ਇਹਨਾਂ ਨੇ ਇਹ ਪਲਾਨ ਬਣਾਇਆ ਸੀ ਕਿ ਅਸੀਂ ਜੋ ਹੈਗੇ ਜੋ ਵੀ ਨਸ਼ੇ ਵਾਲੇ ਕਰਦੇ ਸੀ ਸੁਖਵਿੰਦਰ ਕੋਲ ਕੋਈ ਲੈਣੇ ਆ ਗਿਆ ਦੱਸੋ ਇਹ ਉਹ ਬਾਬਾ ਚਲਾ ਜਾਂਦਾ ਸੀ ਇਹ ਆਪਣੇ ਨਾਲ ਵਾਲੇ ਮੁੰਡੇ ਤੋਂ ਉਹਨੂੰ ਕਹਿੰਦਾ ਸੀ ਕਾਲ ਕਰੋ ਤੇ ਕਹੋ ਕਿ ਅਸੀਂ ਸੁਖਵਿੰਦਰ ਨੂੰ ਫੜ ਲਿਆ ਤੇ ਤੇਰਾ ਨੰਬਰ ਹੈਗਾ ਨੈਕਸਟ ਇਸ ਕਰਕੇ ਉਹ ਇਸ ਕਰਕੇ ਇਹ ਇਹਨਾਂ ਦਾ ਮੋਟੋਸ ਅਪਰੈਂਟ ਸੀਗਾ ਇਹਦਾ ਇਹ ਬੰਦੇ ਤੋਂ ਪੈਸੇ ਕਢਵਾਂਦੇ ਹੁੰਦੇ ਸੀ ਜੋ ਬੰਦੇ ਪੰਜੂ ਫੜੇ ਗਏ ਹੈ ਇਹਨਾਂ ਚੋਂ ਤਿੰਨ ਬੰਦੇ ਆਦੇ ਤੇ 379 ਬੀ ਦੇ ਸਨੇਚਿੰਗ ਦੇ ਉਪਰਨੀ ਵੀ ਦਰਜ ਆਏਗੇ ਤੇ ਇਹਨਾਂ ਦੇ ਨਾਲ ਇਹਨਾਂ ਦੀ ਪੂਰੀ ਤਕਤੀਸ਼ ਦੁਗਾਈ ਨਾਲ ਇਹਦੇ ਨੂੰ ਪੁੱਛ ਕੇ ਚੱਲ ਰਹੀ ਹੈ ਕਿ ਜੇਕਰ ਇਹਨਾਂ ਦੇ ਗੈਂਗ ਦੇ ਵਿੱਚ ਹੋਰ ਵੀ ਬੰਦੇ ਹੈਗੇ ਉਹਨਾਂ ਨੂੰ ਵੀ ਕਾਬੂ ਕੀਤਾ ਜਾਏਗਾ ਤੇ ਇਹ ਵੀ ਸਾਰੇ ਕੇ ਸਾਰੇ ਅੰਦਰ ਸਰ ਮਾਸਟਰਮਾਈਂਡ ਕਿੱਥੋਂ ਦਾ ਰਹਿਣ ਵਾਲਾ ਸੀ ਜਿਹੜਾ ਮਾਸਟਰਮਾਈਂਡ ਜੋ ਹੈਗਾ ਇਹ ਆਪਣੇ ਗੋਨੀਆਨੇ ਰੋਡ ਤੋਂ ਰਹਿਣ ਵਾਲਾ ਉਧਰ ਉਥੋਂ ਦਾ ਰਹਿਣ ਵਾਲਾ ਤੇ ਇਹਨੇ ਇਹ ਡਰੱਗਸ ਦਾ ਕੰਮ ਵੀ ਜੋ ਸੰਸਨਨਸ਼ੋਸ਼ਾਨੇ ਦੀ ਡਰੱਗਸ ਦਾ ਕੰਮ ਵੀ ਕਰ ਰਹੀ ਸੀ ਤੇ ਕਾਫੀ ਕੁੱਤੇ ਕੰਮਾਂ ਵਿੱਚ ਇਹ ਇਨਵੋਲ ਸੀਗਾ ਤੇ ਇਹਨੂੰ ਜੋ ਹੈ ਇਹਨੂੰ ਤੇ ਇਹਦੇ ਸਾਰੇ ਜੋ ਟੀਮ ਹੈਗੀ ਸਾਰੇ ਨੂੰ ਅਰੈਸਟ ਕਰ ਲਿਆ ਗਿਆ ਇਹਨਾਂ ਦੀ ਕੁਝ ਕਿਸ ਦੇ ਨਾਲ ਜੇਕਰ ਕਿਸੇ ਹੋਰ ਦਾ ਨਾਮ ਕਿਸਾਨੇ ਉਹ ਵੀ ਕਿੰਨੇ ਜਨੇਰ ਦੀ ਹੋ ਕੇ ਅਰੈਸਟ ਪੈ ਚੁੱਕੇ ਹਲੇ ਤੱਕ ਪੰਜ ਬਣੇ ਹੋਏ ਸਰ ਰਫਲੀ ਕਿੰਨਾ ਕ ਪੈਸਾ ਇਕੱਠਾ ਕਰ ਚੁੱਕੇ ਸੀ ਇਹ ਹਲੇ ਤਫਤੀਸ਼ ਦਾ ਤਫਤੀਸ਼ ਦੌਰਾਨ ਅਸੀਂ ਦੇਖ ਰਹੇ ਹਾਂ ਬੜੇ ਠੀਕ ਠਾਕ ਗਾਇਨ ਹੈਗੀ ਇਹਨਾਂ ਨੇ ਕਾਫੀ ਮਤਲਬ ਬਦਮਾਸ਼ੀ ਕੀਤੀ ਹੋਈ ਹੈ ਤੇ ਇਸਾ ਕਾਫੀ ਕੁਝ ਖਲੂਆ ਹੈ ਇਹਨਾਂ ਦੇ ਵਿੱਚ ਕਿਸੇ ਤੋਂ ਕੋਈ ਸ਼ਿਕਾਇਤ ਕਰਤਾ ਪਹੁੰਚਿਆ ਕਿਸੇ ਤਰ੍ਹਾਂ ਦਾ ਕੋਈ ਸਾਡੀ ਕੋਈ ਸ਼ਿਕਾਇਤ ਕਰਤਾ ਪਹੁੰਚ ਰਹੇ ਸ਼ਿਕਾਇਤ ਕਰਤਾ ਦੇ ਬਿਆਨ ਲੈ ਕੇ ਅਸੀਂ 25 ਦਿਨ ਚ ਕਿੰਨੇ ਸਮੇਂ ਤੋਂ ਕਰਦੇ ਆ ਰਹੇ ਸੀ ਇਹ ਇਸ ਤਰ੍ਹਾਂ ਦਾ ਕੰਮ ਜਿਸੀ ਅਧਿਕਾਰ ਦੇ ਵਿੱਚ ਕਹਿੰਦੇ ਜੀ 30 ਹੈਗੇ ਇਹਨਾਂ ਦਾ ਇਹ ਕਹਿੰਦੇ ਸੀ ਕਿ ਅਸੀਂ ਹੁਣ ਸ਼ੁਰੂ ਕੀਤਾ ਹੀ ਸੀ ਬਟ ਜੋ ਸਾਨੂੰ ਸਾਡੇ ਕੋਲ ਇਨਫੋਰਮੇਸ਼ਨ ਹੈ ਕਿ ਸਾਨੂੰ ਇਹ ਲੱਗਦਾ ਹੈ ਕਿ ਇਹ ਗਾਇ ਨਗੇ ਡੀਪਰ ਜਾਣ ਰਹੇ ਹੋਰ ਇਹੋ ਜਿਹੀ ਸਥਿਤੀ ਹੈ ਕੋਈ ਵਿਕਲਪ ਇਹਨਾਂ ਤੋਂ ਦੱਸਿਆ ਜਾਂਦਾ ਕਿ ਪਟੀਆਂ ਰੱਖੀਏ ਇਸ ਨਹੀਂ ਇਹਦੇ ਕੋਈ ਨਹੀਂ